ਪੂਰੇ ਦੇਸ਼ ਦੇ ਨਾਲ ਸੰਬੰਧਿਤ ਹੈ। ਉਹ ਕੇਂਦਰੀ ਏਜੰਸੀਆਂ ਜਿਹੜੀਆਂ ਜਿਹੜੇ ਢੰਗ ਨਾਲ ਕੰਮ ਕਰਦੀਆਂ, ਉਸ ਨੂੰ ਲੈ ਕੇ ਕਿਹਾ ਜਾਂਦਾ ਆਮ ਤੌਰ ਤੇ ਕਿ ਦੁਰਵਰਤੋਂ ਬਹੁਤ ਹੁੰਦੀ ਹੈ, ਪਰ ਪੱਛਮੀ ਬੰਗਾਲ ਅਜਿਹਾ ਇਕਲੌਤਾ ਸੂਬਾ ਹੀ ਸਾਹਮਣੇ ਨਿਕਲ ਕੇ ਆਇਆ। ਹਾਲ ਦੀ ਘੜੀ ਦੇ ਵਿੱਚ ਵੀ ਜਿਹੜੇ ਨੀਆ ਦੇ ਅਧਿਕਾਰੀ ਗਏ, ਕੀ ਕੁਝ ਹੋਇਆ? ਉਦੋਂ ਪਹਿਲਾਂ ਵੀ ਕੇਂਦਰੀ ਏਜੰਸੀਆਂ ਦੇ, ਚਾਹੇ ਸੀਬੀਆਈ ਹੈ ਜਾਂ ਹੋਰ ਨੇ, ਬੰਦੀ ਤੱਕ ਬਣਾ ਲੈਂਦੀ ਆ ਉੱਥੋਂ ਦੀ ਸਰਕਾਰ, ਕਿਉਂਕਿ mamta banerjee ਦਾ ਕਹਿਣਾ ਹੈ ਕਿ ਐ ਨਹੀਂ ਤੁਸੀਂ ਦਬਲ ਸਕਦੇ ਸਾਡੇ ਸੂਬੇ ਨੂੰ।
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਇਹ ਤੇ ਸਾਨੂੰ ਸਮਝਣਾ ਪਊਗਾ ਕਿ ਅਗਰ ਭਾਰਤ ਦੇ ਵਿੱਚ ਦੋ ਕੌਮਾਂ ਦੇ ਨਾਲ ਧੱਕਾ ਹੋਇਆ ਜਾਂ ਦੋ ਸੂਬੇ ਵੰਡੇ ਗਏ ਨੇ, ਇੱਕ ਪੰਜਾਬ ਵੰਡਿਆ ਗਿਆ, ਇੱਕ ਬੰਗਾਲ ਵੰਡਿਆ ਗਿਆ, ਹੋਰ ਤੇ ਕਿਸੇ ਨੂੰ ਉਜਾੜੇ ਦਾ ਊੜਾ ਵੀ ਨਹੀਂ ਪਤਾ ਨਾ ਜੀ। ਦੋਵਾਂ ਦੇ ਨਾਲ ਦੁਖਾਂਤ ਆ, ਉਸ ਦੁਖਾਂਤ ਦੇ ਪਿੱਛੇ ਉਸ ਸਮੇਂ ਦੀਆਂ ਹਕੂਮਤਾਂ ਜ਼ਿੰਮੇਵਾਰ ਆ। ਹੁਣ ਸਵਾਲ ਹੈ ਕਿ ਦੇਸ਼ ਦੇ ਵਿੱਚ ਹਮੇਸ਼ਾ ਦੇਸ਼ ਦਾ ਜਿਹੜਾ ਸਾਡਾ ਢਾਂਚਾ, ਜਿਹੜਾ ਸੰਵਿਧਾਨ, ਉਹ ਕੀ ਕਹਿੰਦਾ ਕਿ ਭਾਰਤ ਇੱਕ ਲੋਕ ਵੰਨਗੀਆਂ, ਲੋਕ ਰੰਗਾਂ ਦਾ, ਲੋਕ ਨਸਲਾਂ ਦਾ, ਲੋਕ ਬੋਲੀਆਂ ਦਾ ਉਹ ਸਮੂਹ ਆ ਜਿਹਦੇ 'ਚ ਅਨੇਕਤਾ ਦੇ ਵਿੱਚ ਏਕਤਾ। ਹੁਣ ਇੱਕ ਫੈਡਰਲ ਢਾਂਚੇ ਦੀ ਵਾਰ-ਵਾਰ ਮੰਗ ਉੱਠਦੀ ਰਹੀ, ਉਹ shiromani akali dal ਨੇ ਬੜੀ ਮੰਗ ਉਠਾਈ ਹੈ, ਚਾਹੇ ਉਹ ਤੁਸੀਂ ਕਹਿ ਦਿਓ ਕਿ ਅਨੰਦਪੁਰ ਸਾਹਿਬ ਮਤੇ ਨੂੰ ਲੈ ਕੇ, ਚਾਹੇ ਅੰਮ੍ਰਿਤਸਰ ਐਲਾਨਨਾਮਾ ਲੈ ਕੇ। ਅੰਮ੍ਰਿਤਸਰ ਐਲਾਨਨਾਮੇ 'ਚ ਦੋ ਸ਼ਬਦ ਜ਼ਿਆਦਾ ਹੋ ਸਕਦੇ ਨੇ। ਉਹ ਜਿਹੜਾ ਫੈਡਰਲ ਢਾਂਚਾ, ਉਹ ਫੈਡਰਲ ਢਾਂਚਾ ਜਿੰਨਾ ਰੀਜਨਲ ਪਾਰਟੀਆਂ, ਖੇਤਰੀ ਪਾਰਟੀਆਂ ਹੋਣਗੀਆਂ, ਉਹ ਉਠਾਉਂਦੀਆਂ ਰਹਿਣਗੀਆਂ। ਹੁਣ ਮਾੜੀ ਕਿਸਮਤ ਹੈ ਕਿ ਖੇਤਰੀ ਪਾਰਟੀਆਂ ਹੀ ਖਤਮ ਹੋ ਰਹੀਆਂ, ਖਤਮ ਹੋਣ ਦੇ ਕੰਢੇ ਨੇ, ਕਿਸੇ 'ਚ ਇੰਨਾ ਦਮ ਨਹੀਂ ਹੈਗਾ।
ਜੀ
ਜਿਹਨੇ ਜਿਹਨੇ ਵੀ ਸੈਂਟਰ ਦੇ ਵਿੱਚ ਸਾਂਝ ਪਾ ਲਈ, ਉਹ ਉਹ ਫੈਡਰਲ ਢਾਂਚੇ ਦੇ ਅਗੇਂਸਟ ਜਾ ਕੇ ਲੜੀਆਂ ਤੇ ਖੁਦ ਨੂੰ ਵੀ ਖਤਮ ਕੀਤਾ, ਚਾਹੇ ਉਹਦੇ 'ਚ shiromani akali dal ਹੋਵੇ।
ਜੀ
ਹੁਣ ਜਿੱਥੋਂ ਤੱਕ ਸਵਾਲ ਹੈਗਾ ਪੱਛਮੀ ਬੰਗਾਲ ਦਾ, ਫਾਈਟਰ ਉਹ ਵੀ ਲੋਕ ਨੇ, ਫਾਈਟਰ ਪੰਜਾਬੀ ਵੀ ਨੇ, ਫਾਈਟਰ ਬਾਕੀ ਵੀ ਹੈਗੇ ਨੇ, ਮਰਾਠੇ ਵੀ ਨੇ, ਦਰਵੜਨ ਵੀ ਹੈ, ਹਰਿਆਣੇ ਜਾਟ ਵੀ ਨੇ, ਪਰ ਜਿਹੜਾ ਹਰਿਆਣਾ ਉਹ ਹਮੇਸ਼ਾ ਸੈਂਟਰ ਦੇ ਨਾਲ ਰਿਹਾ ਹੈਗਾ। ਹੁਣ ਸਵਾਲ ਹੈਗਾ ਬੰਗਾਲ ਆ, ਕਿਉਂਕਿ ਆਪਾਂ ਫਿਲਮਾਂ 'ਚ ਸੁਣਦੇ ਕਿ ਫਿਲਮ ਸੀਬੀਆਈ ਗਈ ਤੇ ਫਿਲਮਾਂ ਦੇ ਵਿੱਚ ਸੀਬੀਆਈ ਨੂੰ ਅਰੈਸਟ ਕਰ ਲਿਆ। ਅੱਜ ਤੋਂ ਅੱਠ ਨੌ ਮਹੀਨੇ ਪਹਿਲਾਂ ਸੀਬੀਆਈ ਗਈ ਤੇ ਉੱਥੋਂ ਦੀ ਪੁਲਿਸ ਨੇ ਸੀਬੀਆਈ ਨੂੰ ਅਰੈਸਟ ਕਰ ਲਿਆ ਹੈਗਾ। ਹੁਣ ਐਨਆਈਏ ਗਈ ਤੇ ਐਨਆਈਏ ਦੇ ਨਾਲ ਅੱਜ ਮਾਰ ਕਟਾਈ ਹੋਈ ਆ। ਹੁਣ ਸਵਾਲ ਹੈ ਕਿ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਨੇ ਜਾਂ ਸੈਂਟਰ ਆ, ਉਹ ਧੱਕਾ ਹੀ ਇੰਨਾ ਜ਼ਿਆਦਾ ਕਰ ਰਿਹਾ ਹੈਗਾ ਨਾ ਕਿ ਜਿਹਨੂੰ ਮਰਜ਼ੀ ਚੱਕ ਲਿਆਓ, ਜਿਹਨੂੰ ਜਿੱਥੇ ਮਰਜ਼ੀ ਮੁਕੱਦਮਾ ਦਰਜ ਕਰ ਦੇ ਦੋ, ਜਿਹਨੂੰ ਮਰਜ਼ੀ ਚਾਰ ਸੌ ਵੀਹ ਦੇ ਵਿੱਚ ਵਲੇਟ ਦੋ। ਆਪਾਂ ਕਈ ਵਾਰ ਇਸ ਮਸਲੇ ਤੇ ਕੀ ਜਿਹੜੀਆਂ ਐਂਟੀ ਬੀਜੇ ਜਿਹੜੀਆਂ ਨਾਨ ਬੀਜੇਪੀ ਸਰਕਾਰਾਂ ਨੇ, ਕੀ ਧੱਕੇਸ਼ਾਹੀ, ਗਲਤ ਹੇਰਾਫੇਰੀ, ਠੱਗੀ, ਭ੍ਰਿਸ਼ਟਾਚਾਰ, ਕਰਪਸ਼ਨ ਸਿਰਫ ਉਹਨਾਂ ਸੂਬਿਆਂ ਵਿੱਚ ਹੋ ਰਹੀਆਂ? ਕੀ ਨੀਤੀਆਂ ਉਹਨਾਂ ਸੂਬਿਆਂ 'ਚ ਗਲਤ ਹੋ ਰਹੀਆਂ? ਜਿੱਥੇ ਬੀਜੇਪੀ ਰਾਜ ਕਰਦੀ ਉੱਥੇ ਸਭ ਕੁਝ ਚੰਗਾ ਹੋ ਰਿਹਾ। ਯੂਪੀ ਦੇ ਵਿੱਚ ਦਿਨ ਦਿਹਾੜੇ ਬੰਦੇ ਮਾਰੇ ਜਾਂਦੇ ਹੈਗੇ ਨੇ, ਜੇਲ੍ਹਾਂ ਦੇ ਵਿੱਚ ਮਾਰੇ ਜਾ ਰਹੇ ਹੈਗੇ ਨੇ, ਕਿਸੇ ਨੂੰ ਕੋਈ ਪਤਾ ਨਹੀਂ, ਕੋਈ ਕਿੰਤੂ ਪਰੰਤੂ ਨਹੀਂ। ਯੂਪੀ ਦੇ ਵਿੱਚ ਵੀ ਐਕਸਾਈਜ਼ ਪਾਲਿਸੀ ਬਣੂਗੀ, ਹਰਿਆਣੇ ਦੇ ਵਿੱਚ ਵੀ ਬਣੀ। ਕਦੀ ਕਦੀ ਸੈਂਟਰ ਨੇ ਚੈੱਕ ਕਰਾਈ, ਕਿਸੇ ਨੇ ਕੋਈ ਸ਼ਿਕਾਇਤ ਕੀਤੀ? ਕਦੀ ਈਡੀ ਨੇ ਜਾਂਚ ਕੀਤੀ, ਕਦੀ ਸੀਬੀਆਈ ਨੇ ਜਾਂਚ ਕੀਤੀ, ਕਦੀ ਨੈਸ਼ਨਲ ਇਨਵੈਸਟੀਗੇਸ਼ਨ ਨੇ ਘੁਮਾ ਫਿਰਾ ਕੇ ਕਹਿ ਦਿੱਤਾ ਕਿ ਵਿਦੇਸ਼ਾਂ ਚੋਂ ਫੰਡਿੰਗ ਹੋ ਰਹੀ ਹੈ, ਕਦੀ ਹੋਈ? ਇਹ ਜਿਹੜੀਆਂ ਸਾਰੇ ਪਹਿਲੂ ਨੇ, ਇਸ ਕਰਕੇ ਉਹਨਾਂ ਨੂੰ ਲੱਗਾ ਲੋਕਾਂ ਨੂੰ ਉਹਨਾਂ ਨੇ ਐਨਆਈਏ ਤੇ ਕਰਕੇ। ਹੁਣ ਸਵਾਲ ਹੈ ਕਿ ਉੱਥੇ mamta banerjee ਫਾਈਟਰ ਆ, ਉਹਨਾਂ ਨੇ ਖੱਬਿਆਂ ਦੇ ਨਾਲ ਵੀ ਲੜੀ, ਈਵਨ ਕਿ ਕਹਿੰਦੇ ਉਹਦੇ ਇੱਕ ਵਾਰ ਕੱਪੜੇ ਵੀ ਪਾੜ ਦਿੱਤੇ ਗਏ, ਪਰ ਉਹ ਜਨਾਨੀ ਹਾਰੀ ਨਹੀਂ, ਉਹ ਉਹਨੇ ਜਿੱਤ ਕੇ ਦਿਖਾਇਆ। ਉਹ ਕਾਂਗਰਸ ਵੀ ਉਹਨੂੰ ਸੈਂਟਰ 'ਚ ਵਜ਼ੀਰ ਬਣਾਉਣਾ ਚਾਹੁੰਦੇ ਹੈਗੇ, ਅੱਡ ਹੋ ਕੇ ਅੱਜ ਚੀਫ ਮਿਨਿਸਟਰ ਬਣ ਗਏ ਹੈਗੇ ਨੇ। ਉੱਦਾਂ ਦੇ ਜਿਹੜੇ ਫਾਈਟਰ ਤੁਹਾਡੇ ਮੁੱਖ ਮੰਤਰੀ ਹੋਣਗੇ, ਜਿਹੜੇ ਆਪਣੇ ਸਟੇਟ ਪ੍ਰਤੀ, ਆਪਣੇ ਲੋਕਾਂ ਪ੍ਰਤੀ ਵਫਾਦਾਰੀ ਦਿਖਾਉਣਗੇ ਔਰ ਦਿਲਾਂ ਤੇ ਰਾਜ ਕਰਨਗੇ। ਤੇ ਜੇ ਕੋਈ ਸਰਕਾਰ ਜਾਂ ਸਰਕਾਰ ਦਾ ਕੋਈ ਮੁੱਖ ਮੰਤਰੀ ਅਗਰ ਸੈਂਟਰ ਅੱਗੇ ਗੋਡੇ ਟੇਕਦਾ ਤੇ ਉਹ ਨੁਕਸਾਨ ਹੋਏਗਾ। ਹੁਣ ਇਹ ਹੈ ਹੈ ਤੇ ਗਲਤ ਆ ਕਿ ਸੈਂਟਰ ਦੀਆਂ ਏਜੰਸੀਆਂ ਨੂੰ ਤੁਸੀਂ ਅਗਰ ਮਾਰ ਕਟਾਈ ਕਰੋਗੇ, ਉਹਨਾਂ ਨੂੰ ਗ੍ਰਿਫਤਾਰ ਕਰੋਗੇ, ਇੱਕ ਚੰਗਾ ਨਹੀਂ ਆ, ਕਿਉਂਕਿ ਫਿਰ ਦੇਸ਼ ਟੁੱਟਦਾ। ਪਰ ਜਿਹੜੇ ਦੇਸ਼ ਚਲਾ ਰਹੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਨਾ। ਹੁਣ ਕਿਉਂਕਿ ਤਾਕਤਾਂ ਇੰਨੀਆਂ ਦੇ ਦਿੱਤੀਆਂ ਕਿ ਐਨ ਆਈ ਜਿਹੜੇ ਮਰਜ਼ੀ ਦੇਸ਼ ਦੇ ਕੋਨੇ 'ਚੋਂ ਬੰਦਾ ਚੱਕ ਲਿਆਵੇ, ਈਡੀ ਜਿੱਥੋਂ ਮਰਜ਼ੀ ਚੱਕ ਲਿਆ ਜਾਵੇ। ਇਸੇ ਕਰਕੇ ਜਦੋਂ ਸੀਬੀਆਈ ਦੀ ਇਸ ਸਰਕਾਰ ਤੇ ਦੁਰਵਰਤੋਂ ਦੇ ਦੋਸ਼ ਲੱਗੇ ਸੀ, ਅੱਠ ਨੌ ਸੂਬਿਆਂ ਨੇ ਆਪਣੇ ਜਿਹੜੇ ਅਮੈਂਡਮੈਂਟ ਕਰ ਲਈ ਸੀ ਕਿ ਜੇ ਸੈਂਟਰ ਨੇ ਸੀਬੀਆਈ ਨੇ ਕੋਈ ਪਰਚਾ ਦਰਜ ਕਰਨਾ ਜਾਂ ਸੀਬੀਆਈ, ਤੇ ਪਹਿਲਾਂ ਸਟੇਟ ਕੋਲ ਮਨਜ਼ੂਰੀ ਲੈਣੀ ਪਏਗੀ। ਉਹ ਕੇਰਲਾ ਨੇ ਵੀ ਕੀਤੀ ਸੀ, ਉਹ ਤਾਮਿਲਨਾਡੂ ਨੇ ਵੀ ਕੀਤੀ, ਉਹਨੇ ਪੱਛਮੀ ਬੰਗਾਲ ਨੇ ਵੀ ਕੀਤੀ ਸੀ, ਉਹਨੇ ਪੰਜਾਬ ਨੇ ਵੀ ਕੀਤੀ ਸੀ। ਹੁਣ ਇਹ ਜਿਹੜੀਆਂ ਚੀਜ਼ਾਂ ਨਾ ਕਿ ਵਾਕਈ ਚਾਹੇ ਸੈਂਟਰ 'ਚ ਕਾਂਗਰਸ ਕਰਦੀ ਰਹੀ ਆ, ਇਹੋ ਬੀਜੇਪੀ ਵਾਲੇ ਸੀਬੀਆਈ ਨੂੰ ਕਹਿੰਦੇ ਹੁੰਦੇ ਕਾਂਗਰਸ ਦਾ ਤੋਤਾ, ਤੇ ਅੱਜ ਦੇਖੋ ਈਡੀ ਕੀ ਬਣ ਗਈ ਆ, ਐਨਆਈ ਕੀ ਬਣ ਗਈ ਆ, ਇਨਕਮ ਟੈਕਸ ਕੀ ਬਣ ਗਈ ਹੈਗੀ ਆ, ਸੀਬੀਆਈ ਕੀ ਬਣ ਗਈ ਹੈਗੀ ਨਾ। ਇਹ ਇਹ ਤਾਂ ਸਾਰੇ ਨੂੰ ਪੜਚੋਲ ਕਰਨੀ ਪਈ ਕਿ ਕਿਵੇਂ ਇਲੈਕਸ਼ਨ ਕਮਿਸ਼ਨ ਕੀ ਬਣ ਗਿਆ ਹੈਗਾ, ਦੇਸ਼ ਦੀਆਂ ਅਦਾਲਤਾਂ ਕੀ ਬਣ ਗਈਆਂ ਨੇ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜਿਹੜਾ ਸਿਸਟਮ ਦੀ ਦੁਰਵਰਤੋਂ ਹੋ ਰਹੀ ਹੈ ਨਾ ਜੀ, ਜਦੋਂ ਸਟੇਟਾਂ ਹੀ ਸਿਸਟਮ ਦੀ ਦੁਰਵਰਤੋਂ ਕਰਨ ਲੱਗ ਪਈਆਂ ਤਾਂ ਫਿਰ ਲੋਕ ਬਗਾਵਤ ਕਰਦੇ ਨੇ। ਤੇ ਬੰਗਾਲ ਦੇ ਹੁਣ ਬੰਗਾਲ ਦੇ ਵਿੱਚ ਵੀ ਪੰਗਾ ਤੇ ਹੀ ਆ ਕਿ ਉੱਥੇ ਸਰਕਾਰ ਜਿਹੜੀ ਆ ਉਹ mamta banerjee ਦੀ ਆ, ਬੀਜੇਪੀ ਦਾ ਅੱਡੀ ਚੋਟੀ ਦਾ ਜ਼ੋਰ ਲਿਆ ਕਿ ਜਿਹੜੇ ਤਿੰਨ ਸੂਬੇ ਸੀ, ਬੰਗਾਲ, ਤ੍ਰਿਪੁਰਾ ਤੇ ਕੇਰਲਾ, ਉੱਥੇ ਵੀ ਕਮਲ ਦਾ ਫੁੱਲ ਖਿੜਿਆ ਖਿੜੇ, ਤ੍ਰਿਪੁਰਾ ਕਮਲ ਦਾ ਫੁੱਲ ਖਿੜ ਗਿਆ, ਬੰਗਾਲ ਰਹਿ ਗਿਆ, ਕੇਰਲਾ ਰਹਿ ਗਿਆ। ਤੇ ਉੱਥੇ ਇਹ ਜਿਹੜੀਆਂ ਚੀਜ਼ਾਂ ਉਹ ਬਾਹਰ ਆ ਰਹੀਆਂ। ਹੁਣ ਬੀਜੇਪੀ ਨੂੰ ਤੇ ਚਿੰਤਾ ਬੰਗਾਲ ਦੀ ਆ, ਦਿੱਲੀ ਦੀ ਕੇਜਰੀਵਾਲ ਦੀ ਚਿੰਤਾ ਜਾਂ ਪੰਜਾਬ ਦੇ ਵਿੱਚ ਚਿੰਤਾ, ਤੇ ਕੀ ਕਦੀ ਮਣੀਪੁਰ ਦੀ ਚਿੰਤਾ ਕੀਤੀ, ਜਿੱਥੇ ਇੱਕ ਦੇਸ਼ ਦੇ ਵਿੱਚ ਬੰਦਾ ਫੌਜੀ ਦੇਸ਼ ਦੀ ਸਰਹੱਦ ਤੇ ਲੜ ਰਿਹਾ, ਉਹ ਸ਼ਹੀਦ ਵੀ ਹੋ ਸਕਦਾ, ਤੇ ਉਹਦੀ ਜਨਾਨੀ ਨੂੰ ਨੰਗਾ ਕਰਕੇ ਘੁਮਾਇਆ ਗਿਆ ਹੋਵੇ, ਉਸ ਤੇ ਤੇ ਕੋਈ ਵੀ ਦੇਸ਼ ਦੀ ਸਰਕਾਰ ਨਹੀਂ ਬੋਲੀ, ਸਾਡੇ ਦੇਸ਼ ਦੇ ਰਾਸ਼ਟਰਪਤੀ ਵੀ ਨਹੀਂ ਬੋਲੇ, ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਵੀ ਨਹੀਂ ਨਾ ਬੋਲੇ ਹੈਗੇ। ਤੇ ਇਸ ਕਰਕੇ ਜਦੋਂ ਸੈਂਟਰ ਆਉਂਦਾ, ਸੈਂਟਰ ਦੀਆਂ ਏਜੰਸੀਆਂ ਸੈਂਟਰ ਦੇ ਕਹਿਣ ਤੇ ਚੱਲਦੀਆਂ, ਤੇ ਫਿਰ ਉੱਥੋਂ ਦੀਆਂ ਸਰਕਾਰਾਂ ਤੇ ਰਿਐਕਟ ਹੁੰਦੀਆਂ ਨੇ। ਹੁਣ ਸਵਾਲ ਹੈ ਕਿ ਸੈਂਟਰ ਕੀ ਆ ਪੈਸੇ ਸਟੇਟਾਂ ਚੋਂ ਇਕੱਠੇ ਕਰਦਾ, ਫਿਰ ਭਿਖਾਰੀਆਂ ਵਾਂਗੂ ਦਿੰਦਾ ਹੈਗਾ ਕਿ ਤੈਨੂੰ ਇਸ ਵਾਰ ਦਸ ਰੁਪਈਏ ਦੇ ਦਿੱਤੇ, ਮੇਰੇ ਕੋਲ ਦਸ ਰੁਪਈਏ ਟੁੱਟੇ ਨਹੀਂ ਹੈਗੇ, ਤੈਨੂੰ ਦੋ ਰੁਪਈਏ ਦੇ ਦਿੱਤੇ, ਦੋ ਰੁਪਈਏ ਦੇ ਦਿੱਤੇ, ਚਲੋ ਨਹੀਂ ਤੇ ਫਿਰ ਸ਼ੀਸ਼ਾ ਚੜਾ ਲਓ। ਹੁਣ ਜੀਐਸਟੀ ਸੈਂਟਰ ਸਾਰੇ ਟੈਕਸ ਜਾ ਰਹੇ ਨੇ, ਫਿਰ ਉਹ ਦੱਬ ਲੈਂਦਾ ਕਿ ਮੈਨੂੰ ਜਿਹੜੇ ਤੁਹਾਨੂੰ ਇੰਨੀਆਂ ਮੈਚਿੰਗ ਗ੍ਰਾਂਟ ਦਿੱਤੀਆਂ ਸੀ ਪਹਿਲਾਂ ਉਹ ਉਹਦਾ ਮੈਨੂੰ ਹਿਸਾਬ ਕਿਤਾਬ ਦਿਓ, ਜਿਹੜਾ ਜੂਸੀ ਸਰਟੀਫਿਕੇਟ ਆ ਮੈਨੂੰ ਉਹ ਦਿਓ ਪਹਿਲਾਂ, ਜਿਹੜਾ ਤੁਸੀਂ ਵਰਤੋਂ ਕੀਤੀ ਹੈ, ਕਿੰਨੀ ਕੀਤੀ, ਕਿੰਨਾ ਪੈਸਾ, ਫਿਰ ਮੈਂ ਦਊਂਗਾ।
ਤੇ ਹੁਣ ਜਦੋਂ ਸੈਂਟਰ ਹੀ ਇਹੋ ਜਿਹੇ ਵਿਤਕਰੇ ਕਰ ਰਿਹਾ ਜਾਂ ਸੈਂਟਰ ਹੀ ਇਹੋ ਜਿਹੇ ਇਲਜ਼ਾਮ ਲੱਗਦੇ ਕਿ ਧੱਕੇਸ਼ਾਹੀ ਹੋ ਰਹੀ ਆ, ਫਿਰ ਅੱਜ ਬੰਗਾਲ ਨੇ ਸੀਬੀਆਈ ਨੂੰ ਪਹਿਲਾਂ ਅਰੈਸਟ ਕਰ ਲਿਆ ਪੁਲਿਸ ਨੇ, ਅੱਜ ਐਨਆਈ ਤੇ ਹੋ ਗਿਆ ਅਟੈਕ, ਹੈ ਮੰਦਭਾਗੀ ਘਟਨਾ, ਪਰ ਕੱਲ ਨੂੰ ਬਾਕੀ ਸੂਬਿਆਂ ਦੇ ਵਿੱਚ ਵੀ ਹੋਣਾ ਚਾਹੀਦਾ ਜੋ ਨਹੀਂ ਹੋਣਾ ਚਾਹੀਦਾ। ਜੇ ਨਹੀਂ ਹੋਣਾ ਚਾਹੀਦਾ ਹੈਗਾ, ਉਹਦੀ ਸਭ ਤੋਂ ਜਿਹੜੀ ਜ਼ਿੰਮੇਵਾਰੀ ਕਿਹਦੀ ਹੈਗੀ ਆ? ਉਹ ਸੈਂਟਰ ਸਰਕਾਰ ਦੀ ਆ।